ਦਿੱਲੀ ਪਾਰਲੀਮੈਂਟ ਤੱਕ ਕਿਸਾਨਾਂ ਤੇ ਮਜ਼ਦੂਰਾਂ ਦੀ ਹੱਕੀ ਮੰਗਾਂ ਲਈ ਆਪਣਾ ਵੀਰ ਦਿਲਪ੍ਰੀਤ ਸਿੰਘ ਘਿੱਲੋਂ ਖੰਨੇ ਤੋਂ ਪਿੰਡਕਲਾ ਦਿੱਲੀ ਤੱਕ ਮੈਰਾਥਨ ਜਿਹੜੀ ਆਉਣ ਜਾ ਰਿਹਾ ਭਾਰਤ ਦੀ ਸਭ ਤੋਂ ਵੱਡੀ ਵੱਧੋ ਵੱਧ ਦੇ ਦੀ ਜਿਹੜੀ ਤੁਸੀਂ ਸਪੋਰਟ ਕਰਿਓ 8 ਫਰਵਰੀ ਨੂੰ ਪਿੰਡਕਲਾ ਤੋਂ ਦਿੱਲੀ ਤੱਕ ਵੱਧੋ ਵੱਧ ਵੀਡੀਓ ਸ਼ੇਅਰ ਕਰਿਓ ਤੇ ਵੀਰ ਨੇ ਕੁਝ ਵੀ ਉੱਥੇ ਤੱਕ ਖਾਣਾ ਨਹੀਂ ਸਿਰਫ ਲੀਕੁੜੀ ਲਊਗਾ ਨੌਨ ਸਟਾਪ ਇਹਨੇ ਮੈਰਾਥਨ ਲਾਉਣਾ ਕਿਤੇ ਵੀ ਰੁਕਣਾ ਨਹੀਂ ਹੈਗਾ ਵੱਧੋ ਵੱਧ ਵੀਰ ਤੁਸੀਂ ਸਪੋਰਟ ਕਰਿਓ ਜਿੱਥੇ ਤੁਹਾਨੂੰ ਵੀਰ ਇਹ ਰਾਹ ਦੇ ਵਿੱਚ ਚੱਕੇ ਮੋਟੀਵੇਸ਼ਨ ਦਿਓ ਵੱਧੋ ਵੱਧ ਇਹਨੂੰ ਹੌਸਲਾ ਬੁਝਾਈ ਕਰਿਓ ਗੁਰਦੁਆਰੇ ਤੋਂ ਦਿਲਪ੍ਰੀਤ ਸਿੰਘ ਢਿਲੋਂ ਇੱਕ 302 ਕਿਲੋਮੀਟਰ ਦਾ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਪਾਰਲੀਮੈਂਟ ਤੱਕ ਰੋਸ ਮਾਰਚ ਵਜੋਂ ਕੰਟੀਨਿਊ ਨੌਨ ਸਟਾਪ ਚੱਲੇਗਾ ਔਰ ਉਸ ਦਰਾਰ ਜੇ ਕੋਈ ਕਟੜਾ ਬਾਪਰ ਦੀਆ ਤਾਂ ਉਸ ਲਈ ਕੇਂਦਰ ਅਤੇ ਪੰਜਾਬ ਸਰਕਾਰ ਰਣੀਆ ਜ਼ਿੰਮੇਵਾਰ ਹੋਣਗੇ ਆ ਗੋ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪੰਜਾਬੀਆਂ ਲਈ ਤੇ ਹਰਿਆਣੇ ਵਾਲੇ ਭਰਾਵਾਂ ਲਈ ਮਾਣ ਦੀ ਗੱਲ ਆ ਵੀ ਸਾਡਾ ਵੀਰ ਇਹਦਾ ਜਾਣਦੇ ਆ ਸੰਦੀਪ ਸਿੰਘ ਰਪਾਲੂ ਆ ਤੇ ਕਰਨੈਲ ਸਿੰਘ ਜੀ ਤਰੰਗਾ ਸਾਹਿਬ ਨੇ ਇੱਕੜਾ ਇਹਨਾਂ ਦਾ ਸਹਬਜ਼ਾ ਦਾ ਦਿਲਪ੍ਰੀਤ ਸਿੰਘ ਜਿਹੜਾ ਆਪਣਾ ਕਿਸਾਨਾਂ ਤੇ ਮਜ਼ਦੂਰਾਂ ਦਾ ਦਿੱਲੀ ਮੋਰਚਾ ਚੱਲਦਾ ਜਾਂ ਬਾਡਰਾਂ ਤੇ ਮੋਰਚਾ ਚੱਲਦਾ ਉਹਦੇ ਨਾਲ ਉਹ ਮੰਗ ਪੱਤਰ ਦੇਣ ਲਈ ਆਪਦੀ ਆਵਾਜ਼ ਇੱਕ ਜੂਥ ਵੱਲੋਂ ਇੱਕ ਕਲਾਹੇ ਤੋਂ ਆਪਣੇ ਸਾਥੀਆਂ ਨਾਲ ਰੇਸ ਲਾਉਂਦੇ ਹੋਏ ਪਾਰਲੀਮੈਂਟ ਦਿੱਲੀ ਤੱਕ ਜਾਣਗੇ ਜਿਹੜਾ ਸਫ਼ਰ ਬਣਦਾ 302 ਕਿਲੋਮੀਟਰ ਕਹਿਣਾ ਸੌਖਾ ਕਿਲੋਮੀਟਰ ਦਾ ਤਿੰਨ ਨਹੀਂ ਭੱਜ ਹੁੰਦਾ 302 ਕਿਲੋਮੀਟਰ ਆਪਣੇ ਸੂਬੇ ਲਈ ਸਟੇਟ ਲਈ ਮੰਗ ਪੱਤਰ ਦੇ ਲਈ ਉਹ ਚ ਸਾਰੇ ਭੈਣਾ ਭਰਾਵਾਂ ਨੂੰ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਆ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਤਸ਼ਾਹ ਕਰੋ ਜਿੱਥੇ ਵੀ ਹੈ ਚਾਹੇ ਰਸੂਲੜਾ ਹੈ ਰਾਚਾਉਂਦਾ ਖੰਨਾ ਆਉਂਦਾ ਜਿੱਥੇ ਕਰਦੇ ਹੋਏ ਉਹਨਾਂ ਦਾ ਸਵਾਗਤ ਕਰਿਓ ਅਸੀਂ ਨਾਲ ਹੋਵਾਂਗੇ ਹੋਂਬੀਆ ਕਰਦੇ ਹੋਏ ਜਿਹੜੇ ਇਹਦੇ ਲਈ ਜ਼ਰੂਰੀ ਆ ਲੋਕਾਂ ਨੂੰ ਸੁੱਤੇ ਪਏ ਲੋਕਾਂ ਨੂੰ ਹੋ ਕੇ ਜਗਾਉਣਾ ਜੇ ਜਾਗਵੇ ਕੱਲਾ ਹੈ ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ ਮੋਰਚਾ ਨਹੀਂ ਹੈ ਜਿਹੜੇ ਇਹ ਐਡੇ بڑے ਘਰਾਲਿਆਂ ਨੇ ਆ ਹੁਣੇ ਇਹ ਲੱਗੇ ਹੋਏ ਨੇ ਜਿਹੜਾ ਆਟਾ ਅਜੇ ਮਿਲਦਾ ਆਪਾਂ ਨੂੰ 25-30 ਰੁਪਏ ਨੂੰ ਕਿਲੋ ਇਹ ਆਪਾਂ ਨੂੰ 150-200 ਨੂੰ ਥੈਲੀਆਂ 'ਚ ਪੈਕਟਾਂ 'ਚ ਮਿਲਿਆ ਕਰਨਾ ਇਹਦੇ ਬਾਰੇ ਕਿਸੇ ਬਰੀਕੀ ਦੇ ਵਿੱਚ ਤੁਹਾਨੂੰ ਫੀਲ ਦੱਸਾਂਗੇ ਇਹ ਦੋਏ ਛੋਟੇ ਵੀਰ ਤੇ ਵੱਡਾ ਵੀਰ ਇਹ ਜੋ ਅਸੀਂ ਪੁਰਾਣੇ ਸਾਥੀ ਚਾਹੇ ਲਗ ਲਗ ਉਹਦੇ ਪਾਰਟੀਆਂ ਚੋਂ ਵੀ ਨਮੰਦੇ ਰਹੇ ਸਾਰੇ ਚੀਜ਼ਾਂ ਕਰਦੇ ਉਹਨਾਂ ਚ ਫਿਰ ਵੀ ਲਹਿਰ ਦੇ ਤੌਰ ਤੇ ਉਹਨੂੰ ਬढ़ावा ਦੇਣ ਲਈ ਇਥੋਂ ਰੇਸ ਲਾਉਂਦੇ ਹੋਏ ਦਿੱਲੀ ਪਾਰਲੀਮੈਂਟ ਤੱਕ ਕਈ ੜਕਾ ਕਈ ਅਰਚਨਾ ਦਾ ਨਾਂ ਪ੍ਰਵਾਹ ਕਰਦੇ ਆਪਣੇ ਬੇਟੇ ਨੂੰ ਤੇ ਸਾਡੇ ਭਤੀਜੇ ਨੂੰ ਸਾਨੂੰ ਵੀ ਤਰੰਗੇ ਵੀਰ ਤੇ ਕਨੈਸੋ ਤੇ ਆਪਣੇ ਉਹਦੇ ਮਾਣ ਆ ਫਕਰ ਮਹਿਸੂਸ ਕਰਦੇ ਆ ਵੀ ਮੈਂ ਇਹਨਾਂ ਦਾ ਭਾਈ ਦਾ ਸਾਥ ਨੂੰ ਇਹ ਬੜੇ ਭਾਈ ਸਾਹਿਬ ਨੇ ਅੱਗੇ ਵੀ ਕਈ ਜੰਗਾਂ ਅਸੀਂ ਕਈ ਮੋਰਚੇ ਇਕੱਠਿਆਂ ਨੇ ਲੜੇ ਨੇ ਇਹਦੇ ਵਿੱਚ ਵੀ ਅਸੀਂ ਵੱਡੇ ਭਾਈ ਦੇ ਨਾਲ 24 ਘੰਟੇ ਸਾਥ ਦਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਫਿਰ ਅਪੀਲ ਕਰਦੇ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਇਹਦੇ ਵਿੱਚ ਜਿੰਨਾ ਕੁ ਯੋਗਦਾਨ ਹੋ ਸਕਦਾ ਉਹ ਆਪਾਂ ਤਰੰਗੇ ਵੀਰ ਦਾ ਪਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ